ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਇਆ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਦੋਸਤੋ ਆਪਾਂ ਗੱਲ ਕਰਾਂਗੇ ਗੋਡਿਆਂ ਦੇ ਦਰਦ ਦੀ। ਗੋਡੇ ਦਾ ਦਰਦ ਇੱਕ ਅਜਿਹਾ ਦਰਦ ਹੈ ਜਿਹੜਾ ਕਿ ਇਨਸਾਨ ਨੂੰ ਚੱਲਣ ਫਿਰਨ ਤੋਂ ਵੀ ਲਾਚਾਰ ਬਣਾ ਦਿੰਦਾ। ਗੋਡੇ ਦਾ ਦਰਦ ਹੈ ਕੀ? ਗੋਡੇ ਦਾ ਦਰਦ ਉਹ ਬੇਚੈਨੀ ਹੈ, ਉਹ ਦਰਦ ਹੈ ਜਿਹੜਾ ਕਿ ਤੁਹਾਡੇ ਗੋਡੇ ਨੂੰ, ਗੋਡੇ ਦੇ ਜੋੜ ਦੇ ਵਿੱਚ ਉਹਦੇ ਆਸ-ਪਾਸ ਮਹਿਸੂਸ ਹੁੰਦਾ। ਜੋੜ ਤੁਹਾਡੇ ਸਰੀਰ ਦਾ ਉਹ ਥਾਂ ਹੋ ਸਕਦਾ ਜਿੱਥੇ ਦੋ ਹੱਡੀਆਂ ਮਿਲਦੀਆਂ ਨੇ। ਤੁਹਾਡਾ ਗੋਡੇ ਦਾ ਜੋੜ ਪੱਟ ਦੇ ਹੇਠਲੇ ਨੀਚਲੇ ਹਿੱਸੇ ਦੇ ਜੋੜ ਨੂੰ ਆਪਾਂ ਕਹਿ ਸਕਦੇ ਹਾਂ। ਇਹ ਉਹ ਜਗ੍ਹਾ ਜਿੱਥੇ ਪੱਟ ਦੀ ਹੱਡੀ ਤੇ ਪਿੰਡਲੀ ਦੀ, ਜਿਹਨੂੰ ਆਪਾਂ ਪਿੰਨੀ ਕਹਿੰਦੇ ਹਾਂ, ਪੱਟ ਦੀ ਹੱਡੀ ਨੂੰ ਆਪਾਂ ਕਹਿੰਦੇ ਹਾਂ ਫੀਮਰ ਮੈਡੀਕਲ ਭਾਸ਼ਾ ਦੇ ਵਿੱਚ, ਤੇ ਪਿੰਡਲੀ ਦੀ ਹੱਡੀ ਨੂੰ ਕਹਿੰਦੇ ਹਾਂ ਟੀਬੀਆ। ਤੇ ਪੱਟ ਦੀ ਹੱਡੀ ਤੇ ਫੀਮਰ ਤੇ ਟੀਬੀਆ ਜਿਹੜਾ ਜਿੱਥੇ ਆਪਾਂ ਆ ਕੇ ਮਿਲਦੇ ਨੇ, ਉਹ ਜੁਆਇੰਟ ਨੂੰ ਜਿਹੜਾ ਹੈਗਾ ਆਪਾਂ ਗੋਡਾ ਕਹਿੰਦੇ ਹਾਂ, ਆਪਾਂ ਉਹਨੂੰ ਨੀ ਜੁਆਇੰਟ ਕਹਿੰਦੇ ਹੈਗੇ। ਗੋਡਾ ਤੁਹਾਡੇ ਸਰੀਰ ਦਾ ਸਭ ਤੋਂ ਵੱਡਾ ਜੋੜ ਆ ਤੇ ਇਹਦੇ ਤੇ ਹੀ ਸਾਰਿਆਂ ਨਾਲੋਂ ਵੱਧ ਜ਼ੋਰ ਪੈਂਦਾ, ਇਸ ਜੋੜ ਜਿਹੜਾ ਸਹਾਰਦਾ ਹੈਗਾ। ਤੇ ਇਹੋ ਕਾਰਨ ਹੈ ਕਿ ਇਹੀ ਜੋੜ ਜਿਹੜਾ ਸਭ ਤੋਂ ਵੱਧ ਜ਼ਖਮੀ ਹੁੰਦਾ, ਦੁਖੀ ਹੁੰਦਾ, ਦਰਦ ਹੁੰਦਾ, ਇਹਦੇ 'ਚ ਸਭ ਤੋਂ ਵੱਧ ਪ੍ਰੋਬਲਮ ਆਉਂਦੀਆਂ ਨੇ। ਗੋਡੇ ਦਾ ਦਰਦ ਅਸਥਾਈ ਵੀ ਹੋ ਸਕਦਾ ਜਾਂ ਲੰਬੇ ਟਾਈਮ ਦੇ ਵਿੱਚ ਵੀ ਹੋ ਸਕਦਾ। ਇਹ ਡਿਪੈਂਡ ਕਰਦਾ ਕਿ ਤੁਹਾਡੇ ਗੋਡੇ ਦਾ ਜਿਹੜਾ ਦਰਦ ਹੈ ਉਹ ਕਿਸ ਪ੍ਰਕਾਰ ਦਾ ਹੈਗਾ। ਗੋਡੇ ਦੇ ਦਰਦ ਜਿਹੜਾ ਹੈਗਾ ਤੁਹਾਡੇ ਗੋਡੇ ਦੇ ਉੱਤੇ ਵੀ ਹੋ ਸਕਦਾ, ਗੋਡੇ ਦੀਆਂ ਮਾਸਪੇਸ਼ੀਆਂ 'ਚ ਵੀ ਹੋ ਸਕਦਾ, ਲਿਗਾਮੈਂਟ 'ਚ ਵੀ ਹੋ ਸਕਦਾ, ਸੈੱਲਾਂ 'ਚ ਵੀ ਹੋ ਸਕਦਾ, ਅੰਦਰ ਡੂੰਘਾਈ ਦੇ ਵਿੱਚ ਵੀ ਹੋ ਸਕਦਾ, ਪੈਰਾਂ ਵੱਲ ਨੂੰ ਵੀ ਜਾ ਸਕਦਾ। ਤੁਸੀਂ ਗੋਡਾ ਮੋੜਦੇ ਹੋ, ਮੰਨ ਲਓ ਕਿ ਮੱਥਾ ਟੇਕਣ ਲੱਗੇ ਹੋ ਕਿਤੇ ਜਾ ਕੇ ਗੁਰਦੁਆਰਾ ਸਾਹਿਬ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ, ਕਿੱਕ ਮਾਰਨ ਲੱਗੇ ਹੋ, ਪੌੜੀ ਚੜ੍ਹਨ ਲੱਗੇ ਹੋ, ਗੋਡਾ ਮੋੜ ਕੇ ਤੁਸੀਂ ਚੌਂਕੜੀ ਮਾਰ ਕੇ ਬੈਠਣ ਲੱਗੇ ਹੋ, ਜਾਂ ਕਿਸੇ ਵੀ ਤਰੀਕੇ ਦਾ ਤੁਸੀਂ ਗੋਡੇ ਦੀ ਕੋਈ ਵੀ ਐਕਟੀਵਿਟੀ ਕਰਨ ਲੱਗੇ, ਤੁਰਨ ਲੱਗੇ ਹੋ, ਇਹੋ ਜਿਹੀਆਂ ਪੌੜੀ ਚੜ੍ਹਨ ਲੱਗੇ ਹੋ, ਤਾਂ ਇਹੋ ਜਿਹੀਆਂ ਐਕਟੀਵਿਟੀਜ਼ ਜਦੋਂ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਹਲਕਾ, ਤੇਜ਼ ਜਾਂ ਇੱਕਦਮ ਤਿੱਖਾ ਦਰਦ ਜਿਹੜਾ ਉਹ ਹੋ ਸਕਦਾ ਹੈਗਾ। ਤੇ ਗੋਡੇ ਦਾ ਦਰਦ ਜਿਹੜਾ ਹੈਗਾ ਇਸ ਨੂੰ ਆਪਾਂ ਅਵੇਸਲਾ ਨਹੀਂ ਹੋ ਸਕਦੇ ਆਪਾਂ ਇਸ ਤੋਂ। ਇਹਦੇ ਕਈ ਤਰ੍ਹਾਂ ਦੇ ਜਦੋਂ ਲੱਛਣ ਸਾਡੇ ਸਾਹਮਣੇ ਆਉਂਦੇ ਨੇ ਤਾਂ ਫਿਰ ਸਾਨੂੰ ਉਸ ਨੂੰ ਲੈ ਕੇ ਗੰਭੀਰਤਾ ਜਿਹੜੀ ਆ ਉਹ ਵਿਖਾਉਣੀ ਚਾਹੀਦੀ ਹੈ।
ਲੱਛਣ ਜਿਹੜੇ ਨੇ ਉਹ ਉਮਰ ਦੇ ਵਧਣ ਦੇ ਨਾਲ ਵੀ ਹੋ ਸਕਦੇ ਨੇ। ਉਮਰ ਦੇ ਵਧਣ ਦੇ ਨਾਲ ਸਾਨੂੰ ਕਈ ਪ੍ਰਕਾਰ ਦੇ ਜਿਹੜੇ ਨੇ ਉਹ ਲੱਛਣ ਨਜ਼ਰ ਆਉਂਦੇ ਨੇ। ਦਰਦ ਹੁੰਦਾ, ਸੋਜ ਹੁੰਦੀ ਹੈ, ਕਾਰਟੀਲੇਜ ਜਿਹੜੀ ਹੁੰਦੀ ਹੈ ਉਹਦਾ ਨੁਕਸਾਨ ਹੁੰਦਾ, ਕਾਰਟੀਲੇਜ ਕਮਜ਼ੋਰ ਹੋ ਜਾਂਦੀ ਹੈ, ਹੱਡੀਆਂ ਦੇ ਵਿੱਚ ਜਿਹੜੀ ਗੱਦੀ ਹੁੰਦੀ ਹੈ, ਕੁਸ਼ਨ ਹੁੰਦਾ, ਉਹ ਘੱਟ ਜਾਂਦਾ, ਜਿਹਦੇ ਕਰਕੇ ਦਰਦ ਹੋਣ ਲੱਗਦਾ, ਜੋੜਾਂ 'ਚ ਸੋਜ ਆਉਣ ਲੱਗ ਜਾਂਦੀ ਹੈ, ਜਿਹਦੇ ਕਰਕੇ ਦਰਦ ਤੇ ਅਕੜਾਅ ਆ ਜਾਂਦਾ, ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਉਹਦੇ ਵਿੱਚ ਡੈਂਸਿਟੀ ਯਾਨੀ ਕਿ ਉਹਦਾ ਆਪਾਂ ਕਹਿ ਸਕਦੇ ਹਾਂ ਘਣ ਤੱਤਵ ਉਹ ਘੱਟ ਜਾਂਦਾ, ਡੈਂਸਿਟੀ ਘੱਟ ਜਾਂਦੀ ਹੈ, ਜਿਵੇਂ ਕਹਿੰਦੇ ਆ ਲਚਕ ਘੱਟ ਜਾਂਦੀ ਹੈ, ਡੈਂਸਿਟੀ ਘੱਟ ਜਾਂਦੀ ਹੈ ਅਤੇ ਉਹਦੇ ਕਰਕੇ ਦਬਾਅ ਪੈਂਦਾ ਅਤੇ ਉਹਦੇ ਕਰਕੇ ਜਿਹੜਾ ਦਰਦ ਹੁੰਦਾ। ਮਾਸਪੇਸ਼ੀਆਂ ਜਿਹੜੀਆਂ ਨੇ ਉਹ ਕਮਜ਼ੋਰ ਹੋ ਜਾਂਦੀਆਂ ਨੇ ਗੋਡੇ ਦੇ ਆਲੇ ਦੁਆਲੇ ਵਾਲੀਆਂ, ਉਹ ਉਮਰ ਵਧਣ ਦੇ ਨਾਲ, ਤਾਂ ਜਿਹੜੀਆਂ ਕਿ ਗੋਡਿਆਂ ਨੂੰ ਸਹਾਰਾ ਦਿੰਦੀਆਂ ਨੇ, ਉਹਦੇ ਕਰਕੇ ਉਹ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਅਤੇ ਉਹਦੇ ਕਰਕੇ ਵੀ ਸਾਨੂੰ ਦਰਦ ਹੋਣ ਲੱਗਦਾ। ਗੋਡਿਆਂ ਦੇ ਲਿਗਾਮੈਂਟਸ ਹੁੰਦੇ ਨੇ ਜਿਹੜੇ, ਉਹ ਕਮਜ਼ੋਰ ਹੋ ਜਾਂਦੇ ਨੇ ਉਮਰ ਵਧਣ ਦੇ ਨਾਲ ਨਾਲ, ਉਹਨਾਂ ਨੇ ਵੀ ਗੋਡਿਆਂ ਨੂੰ ਸਹਾਰਾ ਦੇਣਾ ਹੋ ਜਾਂਦਾ ਅਤੇ ਉਹਦੇ ਕਰਕੇ ਵੀ ਜਿਹੜੀ ਆ ਉਹ ਦਰਦ ਹੋਣ ਲੱਗ ਜਾਂਦਾ। ਗੋਡਿਆਂ ਦੀ ਜਿਹੜੀ ਗਰੀਸ ਹੈ, ਜਿਹਨੂੰ ਆਪਾਂ ਤਰਲ ਪਦਾਰਥ ਕਹਿੰਦੇ ਹਾਂ, ਲੀਕੁਇਡ ਹੁੰਦਾ, ਉਹਦੇ ਵਿੱਚ ਉਮਰ ਵਧਣ ਦੇ ਨਾਲ ਜਿਹੜੀ ਆ ਉਹ ਕਮੀ ਆ ਜਾਂਦੀ ਹੈ, ਜਿਹਦੇ ਕਰਕੇ ਗੋਡਿਆਂ ਨੂੰ ਜਿਹੜੀ ਹੈ ਲੀਕੁਇਡ ਨਾਲ ਚਿਕਨਾਈ ਮਿਲਣੀ ਜਿਹੜੀ ਆ ਉਹ ਬੰਦ ਹੋ ਜਾਂਦੀ ਹੈ ਅਤੇ ਉਹ ਦਰਦ ਹੋਣ ਲੱਗ ਜਾਂਦਾ। ਇਹ ਕੁਝ ਦਵਾ ਜਿਹੜੇ ਆਪਣਾ ਲੱਛਣ ਨੇ ਜਿਹੜੇ ਕਿ ਉਮਰ ਵਧਣ ਦੇ ਨਾਲ ਜਿਹੜੇ ਆ ਗੋਡਿਆਂ ਦੇ ਵਿੱਚ ਆਉਂਦੇ ਨੇ। ਇਸ ਤੋਂ ਇਲਾਵਾ ਵੀ ਕੁਝ ਹੈਗੇ ਨੇ ਉਮਰ ਵਧਣ ਦੇ ਨਾਲ ਮੋਟਾਪਾ ਆਉਣ ਲੱਗ ਜਾਂਦਾ, ਜਿਹਦੇ ਕਰਕੇ ਵਜ਼ਨ ਜ਼ਿਆਦਾ ਵੱਧ ਜਾਂਦਾ ਅਤੇ ਗੋਡਿਆਂ ਦੇ ਉੱਤੇ ਭਾਰ ਪੈਂਦਾ ਅਤੇ ਉਹਦੇ ਕਰਕੇ ਸੋਜ ਆ ਜਾਂਦੀ ਹੈ, ਦਰਦ ਹੋ ਜਾਂਦਾ, ਜਿਹੜਾ ਗੋਡਿਆਂ ਦੇ ਵਿੱਚ ਗੈਪ ਹੁੰਦਾ ਉਹ ਘੱਟ ਜਾਂਦਾ ਹੈਗਾ ਅਤੇ ਉਹਦੇ ਕਰਕੇ ਪ੍ਰੋਬਲਮ ਆਉਂਦੀ। ਹੁਣ ਮੋਟਾਪੇ ਦੀ ਆਪਾਂ ਅਗਰ ਗੱਲ ਕਰੀਏ, ਵਜ਼ਨ ਦੀ ਗੱਲ ਕਰੀਏ, 1 ਕਿਲੋ ਵਜ਼ਨ ਜੇ ਇਨਸਾਨ ਦੇ ਅੰਦਰ ਵੱਧਦਾ ਹੈਗਾ ਤਾਂ ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਜੇ 1 ਕਿਲੋ ਵਜ਼ਨ ਵੱਧਦਾ ਹੈਗਾ ਤਾਂ ਮੈਡੀਕਲ ਸਾਇੰਸ ਕਹਿੰਦੀ ਹੈ ਕਿ ਇਨਸਾਨ ਦਾ 1 ਕਿਲੋ ਵਜ਼ਨ ਗੋਡੇ ਦੇ ਉੱਤੇ 4 ਤੋਂ 6 ਕਿਲੋ ਵਜ਼ਨ ਜਿਹੜਾ ਹੈ ਉਹ ਅੱਗੇ ਜ਼ਿਆਦਾ ਪਾਉਂਦਾ ਹੈਗਾ। ਮੰਨ ਲਓ ਕਿ ਆਪਾਂ 1 ਕਿਲੋ ਆਪਣਾ ਵਜ਼ਨ ਵਧਿਆ ਤਾਂ ਉਹ ਤੁਸੀਂ ਲਾ ਕੇ ਚੱਲੋ ਵੀ 6 ਕਿਲੋ, 6 ਤੋਂ 8 ਕਿਲੋ, ਸੌਰੀ, 6 ਤੋਂ 8 ਕਿਲੋ ਜਿਹੜਾ ਵਜ਼ਨ ਜਿਹੜਾ ਉਹਦੇ 'ਤੇ ਪੈਂਦਾ। ਹੁਣ ਮੰਨ ਲਓ 1 ਕਿਲੋ ਵਜ਼ਨ ਵਧਿਆ ਤਾਂ ਗੋਡੇ 'ਤੇ 6 ਕਿਲੋ ਆਇਆ, ਜੇ 10 ਕਿਲੋ ਵਜ਼ਨ ਵਧਿਆ ਤਾਂ 60 ਕਿਲੋ ਤੋਂ ਲੈ ਕੇ ਆਪਾਂ ਮੰਨ ਕੇ ਚਲੋ 80 ਕਿਲੋ ਵਜ਼ਨ ਜਿਹੜਾ ਉਹ ਗੋਡੇ ਦੇ ਉੱਤੇ ਪੈ ਰਿਹਾ। 20 ਕਿਲੋ ਵਜ਼ਨ ਵੱਧ ਗਿਆ ਤਾਂ 100 ਜਿਹੜਾ 20 ਕਿਲੋ ਤੱਕ ਜਿਹੜਾ 120 ਕਿਲੋ ਤੋਂ ਲੈ ਕੇ 160 ਕਿਲੋ ਤੱਕ ਜਿਹੜਾ ਵਜ਼ਨ ਤੁਸੀਂ ਸੋਚ ਸਕਦੇ ਹੋ ਵੀ ਗੋਡਿਆਂ ਦੇ ਉੱਤੇ ਪੈ ਰਿਹਾ। ਤਾਂ ਹੁਣ ਸੋਚੋ ਕਿ ਇੰਨਾ ਵਜ਼ਨ, 15 ਤੋਂ 20 ਕਿਲੋ ਵਜ਼ਨ ਜਿਹੜਾ ਉਹ ਆਮ ਇਨਸਾਨ ਦੇ ਵਿੱਚ ਅੱਜ ਕੱਲ੍ਹ ਵੱਧ ਰਿਹਾ। ਸੋਚੋ ਵੀ 160 ਕਿਲੋ ਵਜ਼ਨ ਜੇਕਰ ਆਪਾਂ ਗੋਡਿਆਂ ਦੇ ਉੱਤੇ ਪਾ ਕੇ ਤੁਰ ਰਹੇ ਹਾਂ ਤਾਂ ਫਿਰ ਇਨਸਾਨ ਦੇ ਜਿਹੜੇ ਗੋਡਿਆਂ ਦਾ ਜਿਹੜਾ ਹਾਲ ਕੀ ਹੋਣਾ, ਉਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਮੋਟਾਪਾ ਇੱਕ ਬੜਾ ਵੱਡਾ ਕਾਰਨ ਹੈਗਾ। ਸੱਟ ਲੱਗ ਸਕਦੀ ਹੈ ਜੀ, ਸੱਟ ਦੇ ਕਾਰਨ ਵੀ ਗੋਡਿਆਂ ਦੇ ਵਿੱਚ ਦਰਦ ਤੇ ਸੋਜਾ ਹੋ ਸਕਦਾ।
ਗਠੀਆ ਜਿਹਨੂੰ ਆਰਥਰਾਈਟਿਸ ਕਹਿੰਦੇ ਆ, ਗੋਡਿਆਂ ਦੇ ਵਿੱਚ ਦਰਦ ਤੇ ਸੋਜ ਦਾ ਕਾਰਨ ਬਣਦਾ ਜੀ। ਜੋੜਾਂ ਤੇ ਸੋਜ ਜਿਹੜਾ ਹੈਗਾ ਉਹ ਗੋਡਿਆਂ 'ਚ ਅਕੜਾਅ ਜਿਹੜਾ ਉਹ ਹੋਣ ਲੱਗ ਜਾਂਦਾ, ਮਾਸਪੇਸ਼ੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਜਿਹਦੇ ਨਾਲ ਜਿਹੜਾ ਉਹ ਆਰਥਰਾਈਟਿਸ ਦੀ ਜੇਕਰ ਗੱਲ ਕਰੀਏ ਤਾਂ ਮਾਸਪੇਸ਼ੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਗੋਡਿਆਂ ਨੂੰ ਸਹਾਰਾ ਦੇਣ ਦੇ ਵਿੱਚ ਜਿਹੜੀਆਂ ਇਹ ਅਸਮਰਥ ਹੁੰਦੀਆਂ ਨੇ, ਲਿਗਾਮੈਂਟ ਟੁੱਟਣ ਲੱਗ ਜਾਂਦੇ ਨੇ, ਜਿਹੜੇ ਕਿ ਲਿਗਾਮੈਂਟਾਂ ਨੇ ਵੀ ਸਹਾਰਾ ਦੇਣਾ ਹੁੰਦਾ, ਕਾਰਟੀਲੇਜ ਦਾ ਨੁਕਸਾਨ ਹੁੰਦਾ ਜੀ, ਇਹ ਵੀ ਜਿਹੜਾ ਗੋਡਿਆਂ ਦੇ ਦਰਦ ਤੇ ਉਹ ਜਕੜਨ ਦਾ ਕਾਰਨ ਬਣਦਾ। ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ, ਗੋਡਿਆਂ 'ਤੇ ਦਬਾਅ ਬਣਦਾ ਅਤੇ ਇਹਨਾਂ ਦੇ ਵਿੱਚ ਦਰਦ ਹੁੰਦਾ, ਤਰਲ ਪਦਾਰਥ ਦੀ ਜਿਹੜੀ ਕਮੀ ਹੋ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਕੁਛ ਹੋਰ ਵੀ ਕਾਰਨ ਹੈ, ਆਪਾਂ ਐਕਸਰਸਾਈਜ਼ ਨਹੀਂ ਕਰਦੇ ਜਿਹੜੀਆਂ ਕਿ ਮਾਸਪੇਸ਼ੀਆਂ ਦੇ ਜੋੜਾਂ ਨੂੰ ਮਜ਼ਬੂਤੀ ਦਿੰਦੀਆਂ ਅਤੇ ਉਹ ਨਹੀਂ ਮਿਲਦੀ ਅਤੇ ਇਹਦੇ ਕਰਕੇ ਵੀ ਦਰਦ ਹੁੰਦਾ। ਗਲਤ ਢੰਗ ਦੇ ਨਾਲ ਆਪਾਂ ਬੈਠਦੇ ਹੈਗੇ ਹਾਂ, ਤੁਰਦੇ ਹੈਗੇ ਹਾਂ, ਦੌੜਦੇ ਦੌੜਦੇ ਭੱਜਦੇ ਹੈਗੇ ਹਾਂ, ਉਹਦੇ ਕਰਕੇ ਵੀ ਸਾਨੂੰ ਜਿਹੜਾ ਗੋਡਿਆਂ ਦੇ ਵਿੱਚ ਦਰਦ ਹੁੰਦਾ। ਕਾਰਟੀਲੇਜ ਦੇ ਵਿੱਚ ਜਿਹੜੀ ਹੋਣ ਵਾਲੀ ਹੌਲੀ ਹੌਲੀ ਪ੍ਰਕਿਰਿਆ ਜਿਹੜੀ ਹੈਗੀ ਆ ਉਹ ਹੌਲੀ ਹੌਲੀ ਖਤਮ ਹੋਣ ਲੱਗ ਜਾਂਦੀ ਹੈ ਅਤੇ ਇਹਦੇ ਕਰਕੇ ਚਰਨਬੱਧ ਦੇ ਤਰੀਕਾ ਦੇ ਨਾਲ ਜਿਹੜਾ ਇਹ ਨੁਕਸਾਨ ਹੋਣ ਲੱਗਦਾ। ਹੁਣ ਕਾਰਟੀਲੇਜ ਦੀ ਗੱਲ ਕਰੀਏ, ਕਾਰਟੀਲੇਜ ਦੀ ਜਿਹੜੀ ਪਰਤਾਂ ਇਹ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਾਰਟੀਲੇਜ ਦੀ ਪਰਤ ਟੁੱਟਣ ਲੱਗ ਜਾਂਦੀ ਹੈ, ਕਾਰਟੀਲੇਜ ਜਿਹੜੀ ਹੈ ਉਹ ਟੁੱਟਣ ਲੱਗ ਜਾਂਦੀ ਹੈ ਤਾਂ ਉਹ ਟੁਕੜੇ ਬਣ ਜਾਂਦੇ ਨੇ। ਜਦੋਂ ਟੁਕੜੇ ਬਣਦੇ ਨੇ ਤਾਂ ਉਹ ਜੋੜਾਂ 'ਚ ਜਮ੍ਹਾਂ ਹੋਣ ਲੱਗ ਜਾਂਦੇ ਨੇ। ਜੋੜਾਂ 'ਚ ਜਮ੍ਹਾਂ ਹੋਏ ਟੁਕੜੇ ਜਿਹੜੇ ਨੇ ਉਹ ਸੋਜ ਅਤੇ ਦਰਦ ਦਾ ਕਾਰਨ ਬਣਦੇ ਨੇ। ਕਾਰਟੀਲੇਜ ਦੀ ਪਤਲੀਆਂ ਪਰਤਾਂ ਜਦੋਂ ਨਸ਼ਟ ਹੋ ਜਾਂਦੀਆਂ ਨੇ ਤਾਂ ਹੱਡੀਆਂ ਦੇ ਵਿੱਚ ਜਿਹੜੀ ਉਹ ਗੱਦੀ ਜਿਹੜੀ ਆ ਉਹ ਘੱਟ ਜਾਂਦੀ ਹੈ, ਤਾਂ ਹੱਡੀਆਂ ਦੇ ਵਿੱਚ ਦੀ ਜਿਹੜੀ ਗੱਦੀ ਘਟੀ ਹੋਈ ਗੱਦੀ ਜਿਹੜੀ ਹੈ ਉਹ ਫਿਰ ਹੱਡੀਆਂ ਦੇ ਵਿੱਚ ਦਾ ਜਿਹੜਾ ਸੰਪਰਕ ਜਿਹੜਾ ਉਹ ਉਹਦੇ ਨਾਲ ਜਿਹੜਾ ਉਹ ਰਗੜਨਾ ਸ਼ੁਰੂ ਹੋ ਜਾਂਦੇ ਗੋਡੇ, ਇਹਦੇ ਕਰਕੇ ਦਰਦ ਹੁੰਦਾ। ਦਰਦ ਤੇ ਸੋਜੇ ਨੂੰ ਜਿਹੜੀ ਆ ਉਹ ਗੋਡਿਆਂ ਦੀ ਵਧਣ ਦੇ ਨਾਲ ਗੋਡਿਆਂ ਦੀ ਜਿਹੜੀ ਗਤੀ ਆ ਉਹ ਘੱਟ ਜਾਂਦੀ ਹੈ ਅਤੇ ਚੱਲਣ ਫਿਰਨ 'ਚ ਪਰੇਸ਼ਾਨੀ ਹੁੰਦੀ ਹੈ। ਕਾਰਟੀਲੇਜ ਦੇ ਨੁਕਸਾਨ ਦੇ ਕਾਰਨ ਜਿਹੜੇ ਨੇ ਉਹ ਉਮਰ ਵਧਣਾ, ਮੋਟਾਪਾ, ਸੱਟ ਲੱਗਣੀ, ਆਰਥਰਾਈਟਸ, ਜੋੜਾਂ 'ਚ ਜਿਹੜਾ ਸੋਜਾ ਆਉਣ ਲੱਗ ਜਾਂਦਾ, ਮਾਸਪੇਸ਼ੀਆਂ ਦੀ ਕਮਜ਼ੋਰੀ ਹੈ, ਲਿਗਾਮੈਂਟ ਟੁੱਟ ਜਾਂਦੇ ਨੇ ਜਾਂ ਇਹਦੇ ਕੁਛ ਛੋਟੇ ਮੋਟੇ ਹੋਰ ਕਾਰਨ ਵੀ ਹੋ ਸਕਦੇ ਨੇ। ਇਹਨਾਂ ਨੂੰ ਰੋਕਣ ਲਈ ਆਪਾਂ ਨੂੰ ਐਕਸਰਸਾਈਜ਼ ਕਰਨੀ ਪੈਣੀ ਹੈ, ਵਜ਼ਨ ਜਿਹੜਾ ਉਹ ਘਟਾਉਣਾ ਪੈਣਾ, ਗੋਡਿਆਂ ਦੀ ਦੇਖਭਾਲ ਕਰਨੀ ਪੈਣੀ ਹੈ, ਸੱਟ ਤੋਂ ਬਚਣਾ ਪੈਣਾ, ਆਰਥਰਾਈਟਸ ਯਾਨੀ ਕਿ ਜਿਹੜੀ ਹੈ ਇਹਦਾ ਇਲਾਜ ਕਰਾਉਣਾ ਪੈਣਾ, ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਣਾ ਪੈਂਦਾ, ਲਿਗਾਮੈਂਟ ਨੂੰ ਮਜ਼ਬੂਤ ਬਣਾਉਣਾ ਪੈਣਾ ਅਤੇ ਇਹਦੇ ਨਾਲ ਜਿਹੜਾ ਸਾਨੂੰ ਜਿਹੜਾ ਇਹ ਇਸ ਚੀਜ਼ ਦਾ ਫਰਕ ਪੈ ਜਾਏਗਾ। ਵਜ਼ਨ ਜੇਕਰ ਕਿਸੇ ਦਾ ਵੱਧ ਰਿਹਾ ਤਾਂ ਉਹਦੇ ਨਾਲ ਜਿਹੜੇ ਨੇ ਉਹ ਕਈ ਤਰੀਕੇ ਦੇ ਨਾਲ ਜਿਹੜੇ ਨੁਕਸਾਨ ਹੁੰਦੇ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਹੈਗਾ, ਗੋਡਿਆਂ 'ਤੇ ਦਬਾਅ ਪੈਂਦਾ, ਕਾਰਟੀਲੇਜ 'ਤੇ ਜੋੜਾਂ 'ਤੇ ਦਬਾਅ ਪੈਂਦਾ, ਕਾਰਟੀਲੇਜ ਦਾ ਨੁਕਸਾਨ ਹੋਣ ਲੱਗ ਜਾਂਦਾ, ਕਮਜ਼ੋਰ ਹੋਣ ਲੱਗ ਜਾਂਦੇ ਨੇ ਕਾਰਟੀਲੇਜ, ਜੋੜਾਂ 'ਚ ਸੋਜ ਹੁੰਦੀ ਆ, ਵਜਨ ਵਧਣ ਦੇ ਨਾਲ ਸੋਜ ਆਉਣ ਲੱਗਦੀ ਹੈ, ਦਰਦ ਤੇ ਜਕੜਨ ਹੋਣੀ ਸ਼ੁਰੂ ਹੋ ਜਾਂਦੀ ਆ, ਮਾਸਪੇਸ਼ੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ ਤੇ ਇਹਦੇ ਨਾਲ ਜਿਹੜਾ ਉਹ ਗੋਡਿਆਂ 'ਤੇ ਦਬਾਅ ਪੈਂਦਾ ਤੇ ਗੋਡਿਆਂ ਦਾ ਸੰਤੁਲਨ ਜਿਹੜਾ ਉਹ ਵਿਗੜ ਜਾਂਦਾ, ਜਿਹਦੇ ਨਾਲ ਦਰਦ ਤੇ ਜਕੜਨ ਹੁੰਦੀ ਆ। ਆਰਥਰਾਈਟਸ ਦਾ ਖਤਰਾ ਵੱਧ ਜਾਂਦਾ ਹੈਗਾ, ਜਿਹਨੂੰ ਆਪਾਂ ਗਠੀਆ ਵੀ ਕਹਿੰਦੇ ਆ, ਜਿਹਦੇ ਕਰਕੇ ਆਪਾਂ ਨੂੰ ਇਹ ਨੁਕਸਾਨ ਹੁੰਦਾ ਵਜ਼ਨ ਵਧਣ ਕਰਕੇ। ਤੇ ਸੱਟ ਜੇਕਰ ਕਿਸੇ ਨੂੰ ਲੱਗਦੀ ਹੈ ਤਾਂ ਸੱਟ ਲੱਗਣ ਦੇ ਵੀ ਕਈ ਨੁਕਸਾਨ ਹੁੰਦੇ ਨੇ ਗੋਡੇ ਦੇ। ਲਿਗਾਮੈਂਟ ਇੰਜਰੀ ਹੋਣ ਲੱਗ ਜਾਂਦੀ ਹੈ, ਜਿਹੜੇ ਲਿਗਾਮੈਂਟ ਦੇ ਦਾ ਖਿੱਚ ਖਿੱਚ ਕੇ ਰਹਿੰਦੇ, ਇਲਾਸਟੀਸਿਟੀ ਜਿਹੜੀ ਹੁੰਦੀ ਹੈ ਉਹ ਉਹਦੇ ਵਿੱਚ ਅਸਥਿਰਤਾ ਆ ਜਾਂਦੀ ਹੈ। ਮਨਿਸਕਸ ਜਿਹੜਾ ਹੁੰਦਾ ਗੋਡੇ ਦੇ ਵਿੱਚ ਜਿਹੜਾ ਹੁੰਦਾ, ਉਹ ਗੋਡੇ ਦੇ ਵਿੱਚ ਜਿਹੜਾ ਕੁਸ਼ਨ ਹੁੰਦਾ, ਉਸ ਨੂੰ ਜਦੋਂ ਸੱਟ ਲੱਗਦੀ ਹੈ ਤੇ ਉਹ ਫਟ ਜਾਂਦਾ, ਤੇ ਜਦੋਂ ਉਹ ਫਟਦਾ ਤੇ ਫਿਰ ਸਾਨੂੰ ਜਿਹੜੀ ਉਹਦੇ ਕਰਕੇ ਪੇਨ ਹੁੰਦੀ ਆ। ਟੈਂਡਨ ਜਿਹੜੀ ਹੁੰਦੀ ਆ ਉਹ ਉਹਦੇ ਵਿੱਚ ਜੇਕਰ ਸੱਟ ਲੱਗ ਜੇ ਤਾਂ ਖਿੱਚ ਕੇ ਟੁੱਟ ਜਾਵੇ ਤਾਂ ਉਹਦੇ 'ਚ ਦਰਦ ਜਿਹੜਾ ਤੇ ਉਹ ਕਮਜ਼ੋਰੀ ਆ ਜਾਂਦੀ ਹੈ ਤੇ ਉਹ ਸੋਜਾ ਆਉਣ ਲੱਗਦਾ। ਜੇ ਕਿਸੇ ਦੀ ਹੱਡੀ ਟੁੱਟ ਜੇ ਤੇ ਉਹਦੇ ਕਰਕੇ ਵੀ, ਫ੍ਰੈਕਚਰ ਹੋਣ ਦੇ ਕਰਕੇ ਵੀ ਜਿਹੜਾ ਸਾਨੂੰ ਇਹ ਇੰਜਰੀ ਕਰਕੇ ਵੀ ਦਰਦ ਹੁੰਦਾ ਹੈਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਾਰਨ ਹੋ ਸਕਦੇ ਨੇ ਸੱਟ ਲੱਗਣ ਦੇ ਕਰਕੇ ਜਿਹੜੇ ਨੇ ਉਹ ਹੋਣ ਲੱਗ ਜਾਂਦਾ। ਸੱਟ ਲੱਗਣ ਕਰਕੇ ਆਰਥਰਾਈਟਸ ਵੀ ਹੋਣ ਲੱਗ ਜਾਂਦਾ। ਹੁਣ ਜੇ ਕਿਸੇ ਨੂੰ ਸੱਟ ਲੱਗ ਗਈ ਤਾਂ ਉਸ ਬੰਦੇ ਨੂੰ ਗਠੀਆ ਵੀ ਹੋ ਸਕਦਾ, ਕਿਉਂਕਿ ਸੱਟ ਲੱਗਣ ਦੇ ਨਾਲ ਗੋਡਿਆਂ ਦੇ ਵਿੱਚ ਸੋਜ ਆਉਣ ਲੱਗ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ, ਆਕੜਨ ਲੱਗ ਜਾਂਦੇ ਨੇ ਤੇ ਇਹਦੇ ਕਰਕੇ ਅੱਗੇ ਚੱਲ ਕੇ ਗਠੀਏ ਦਾ ਰੂਪ ਧਾਰਨ ਕਰਨ ਲੱਗ ਜਾਂਦੇ ਨੇ। ਗੋਡੇ ਦੀ ਜੇਕਰ ਕਿਸੇ ਨੇ ਸਰਜਰੀ ਕਰਾਈ ਹੈ, ਕੋਈ ਸੱਟ ਲੱਗ ਗਈ, ਕੁਛ ਅੰਦਰੋਂ ਨੁਕਸਾਨ ਹੋ ਗਿਆ, ਤਾਂ ਇਹਦੇ ਕਰਕੇ ਵੀ ਜਿਹੜਾ ਹੈ ਉਹ ਅੱਗੇ ਚੱਲ ਕੇ ਗੋਡੇ ਨੂੰ ਦਰਦ ਹੋ ਸਕਦਾ, ਸਹੀ ਸਹੀ ਜਿਹੜੀ ਇਹ ਸਰਜਰੀ ਨਹੀਂ ਹੋਈ ਹੈਗੀ। ਗੋਡਾ ਕਿਸੇ ਦਾ ਘੁੰਮ ਗਿਆ, ਮੋਚ ਆ ਗਈ ਗੋਡੇ ਦੇ ਵਿੱਚ, ਤਾਂ ਉਹਦੇ ਕਰਕੇ ਵੀ ਗੋਡੇ ਦਾ ਆਕਾਰ ਵੀ ਬਦਲ ਜਾਂਦਾ, ਸੋਜ ਆ ਜਾਂਦੀ ਹੈ ਤੇ ਉਹਦੇ ਕਰਕੇ ਵੀ ਜਿਹੜਾ ਦਰਦ ਹੋਣ ਲੱਗ ਜਾਂਦਾ। ਕਮਜ਼ੋਰੀ ਆ ਜਾਂਦੀ ਹੈ ਜੀ, ਜੇਕਰ ਰੋਜ਼ਾਨਾ ਗਤੀਵਿਧੀਆਂ ਦੇ ਵਿੱਚ ਆਪਾਂ ਇਸ ਨੂੰ ਸਹੀ ਢੰਗ ਦੇ ਨਾਲ ਆਪਣੀ ਚਾਲ ਨੂੰ ਨਹੀਂ ਚੱਲਦੇ ਜਾਂ ਕਿਤੇ ਉੱਚਾ ਨੀਵਾਂ ਪੈਰ ਟਿਕ ਗਿਆ, ਉਹਦੇ ਕਰਕੇ ਵੀ ਸਾਨੂੰ ਜਿਹੜੀ ਹੈ ਨੁਕਸਾਨ ਹੋਣ ਲੱਗ ਜਾਂਦਾ ਹੈਗਾ। ਇਸ ਤੋਂ ਇਲਾਵਾ ਗਠੀਏ ਦੀ ਜੇਕਰ ਗੱਲ ਕਰੀਏ ਤਾਂ ਗਠੀਆ ਜਿਹੜਾ ਹੈ ਉਹ ਕਈ ਪ੍ਰਕਾਰ ਦਾ ਹੁੰਦਾ। ਇੱਕ ਆਸਟੀਓਆਰਥਰਾਈਟਸ ਹੁੰਦਾ, ਜਿਹਦੇ ਨਾਲ ਜਿਹੜਾ ਕਿ ਆਮ ਗਠੀਏ ਦੇ ਇੱਕ ਆਮ ਪ੍ਰਕਾਰ ਹੈਗਾ, ਜੋੜਾਂ ਤੇ ਕਾਰਟਿਲੇਜ ਜਿਹੜੀ ਹੈ ਇਹਦੇ ਨਾਲ ਹੌਲੀ ਹੌਲੀ ਖਰਾਬ ਹੋਣ ਲੱਗ ਜਾਂਦੇ ਨੇ। ਉਮਰ ਵਧਣ ਨਾਲ ਜੋੜਾਂ ਦਾ ਜਿਹੜਾ ਹੈਗਾ ਉਹ ਨੁਕਸਾਨ ਹੋਣ ਲੱਗ ਜਾਂਦਾ, ਇਹ ਆਸਟੀਓਆਰਥਰਾਈਟਸ ਹੈ। ਜੋੜਾਂ 'ਚ ਦਰਦ ਹੋਣ ਲੱਗ ਜਾਂਦਾ ਇਹਦੇ ਨਾਲ, ਜੋੜਾਂ ਜੋ ਮਤਲਬ ਗੋਡੇ ਜਿਹੜੇ ਨੇ ਜਾਂ ਜੋੜ ਨੇ ਉਹ ਉਹਦੇ 'ਚ ਗਤੀ ਜਿਹੜੀ ਆ ਉਹਦੇ 'ਚ ਕਮੀ ਆ ਜਾਂਦੀ ਆ। ਤੇ ਇਸ ਤੋਂ ਇਲਾਵਾ ਅਕੜਾਅ ਹੋ ਜਾਂਦਾ, ਜਕੜੇ ਜਾਂਦੇ ਨੇ। ਇਹਦਾ ਕਾਰਨ ਹੁੰਦਾ ਵੀ ਉਮਰ ਵਧਣ ਨਾਲ, ਵਜ਼ਨ ਵਧਣ ਨਾਲ, ਜੋੜਾਂ ਦੇ ਵਿੱਚ ਸੱਟ ਲੱਗ ਗਈ ਜਾਂ ਛੋਟੇ ਮੋਟੇ ਥੋੜ੍ਹੇ ਬਹੁਤੇ ਕਾਰਨ ਹੋਰ ਹੋ ਸਕਦੇ ਨੇ। ਵਜ਼ਨ ਜੇਕਰ ਕਿਸੇ ਦਾ ਵੱਧ ਗਿਆ ਹੈਗਾ ਤਾਂ ਉਸ ਨੂੰ ਘਟਾਉਣਾ ਪਏਗਾ, ਐਕਸਰਸਾਈਜ਼ ਕਰਨੀ ਪਏਗੀ। ਜਦੋਂ ਆਪਾਂ ਨਹਾਉਣਾ ਹੈਗਾ ਤਾਂ ਉਹ ਗਰਮ ਪਾਣੀ ਦੇ ਨਾਲ ਨਹਾਉਣਾ ਹੈਗਾ। ਤੇ ਇਸ ਤੋਂ ਇਲਾਵਾ ਹਲਦੀ ਤੇ ਜੇਕਰ ਕਿਸੇ ਨੇ ਅਦਰਕ ਹੈ, ਹਲਦੀ ਤੇ ਅਦਰਕ ਦੇ ਨਾਲ ਵੀ ਇਸ ਦਾ ਆਪਾਂ ਇਤਰਾਜ਼ ਜਿਹੜਾ ਇਲਾਜ ਕਰ ਸਕਦੇ ਹਾਂ। ਤ੍ਰਿਫਲਾ ਚੂਰਨ ਹੈਗਾ, ਯੋਗਰਾਜ ਗੁੱਗਲ ਹੈਗੀ ਹੈ, ਇਹ ਕੁਛ ਚੀਜ਼ਾਂ ਹੈਗੀਆਂ ਜਿਹਦੇ ਨਾਲ ਆਪਾਂ ਇਹ ਜਿਹੜਾ ਆਸਟੀਓਆਰਥਰਾਈਟਸ ਦਾ ਇਲਾਜ ਕਰ ਸਕਦੇ ਹਾਂ। ਇਸ ਤੋਂ ਇਲਾਵਾ ਦੂਜੀ ਜਿਹੜੀ ਕਿਸਮ ਹੈਗੀ ਹੈ ਜੀ ਰੂਮੇਟਾਇਡ ਆਰਥਰਾਈਟਸ। ਇਹ ਇੱਕ ਆਟੋਇਮਿਊਨ ਡਿਸਆਰਡਰ ਹੈਗਾ ਇਨਸਾਨ ਦੇ ਅੰਦਰ ਦਾ। ਰੂਮੇਟਾਇਡ ਆਰਥਰਾਈਟਸ ਆਟੋਇਮਿਊਨ ਡਿਸਆਰਡਰ ਹੈ, ਆਟੋਇਮਿਊਨ ਬਿਮਾਰੀ ਹੈਗੀ ਹੈ ਤੇ ਇਹਦੇ ਨਾਲ ਇਨਸਾਨ ਦੀ ਆਪਣੀ ਜਿਹੜੀ ਇਮਿਊਨ ਸਿਸਟਮ ਹੈਗਾ, ਉਹ ਆਪਣੇ ਇਮਿਊਨ ਸਿਸਟਮ ਦੇ ਉੱਤੇ ਖੁਦ ਅਟੈਕ, ਆਪਣੇ ਉਹਦੇ ਤੇ, ਆਪਣੀ ਸੈੱਲਾਂ ਦੇ ਉੱਤੇ, ਆਪਣੇ ਪ੍ਰੋਟੀਨ ਦੇ ਉੱਤੇ ਖੁਦ ਹੀ ਅਟੈਕ ਕਰ ਦਿੰਦਾ, ਜਿਹਦੇ ਕਰਕੇ ਆਟੋਇਮਿਊਨ ਡਿਸਆਰਡਰ ਹੁੰਦਾ ਤੇ ਉਹ ਜਿਹੜਾ ਰੂਮੇਟਾਇਡ ਆਰਥਰਾਈਟਸ ਜਿਹੜਾ ਉਹ ਹੋਣ ਲੱਗਦਾ, ਜੋੜਾਂ ਤੇ ਹਮਲਾ ਕਰ ਦਿੰਦਾ, ਜੋੜਾਂ 'ਚ ਜਿਹਦੇ ਨਾਲ ਸੋਜ ਆ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ ਤੇ ਇਸ ਤੋਂ ਇਲਾਵਾ ਥਕਾਨ ਤੇ ਬੁਖਾਰ ਹੋਣ ਲੱਗ ਜਾਂਦਾ ਤੇ ਸਕਿਨ ਜਿਹੜੀ ਹੈ, ਇਹਦੇ ਨਾਲ ਚਮੜੀ ਜਿਹੜੀ ਹੈ ਉਹ ਲਾਲ ਹੋਣ ਲੱਗ ਜਾਂਦੀ ਹੈ। ਇਹਦੇ ਕਾਰਨ ਹੁੰਦੇ ਜੀ ਜਿਹੜੀ ਸਾਡੀ ਇਮਿਊਨ ਸਿਸਟਮ ਵੱਲੋਂ ਅਟੈਕ ਹੁੰਦਾ ਤੇ ਹਾਰਮੋਨਲ ਇੰਬੈਲੈਂਸਿੰਗ ਹੋਣ ਕਰਕੇ ਵੀ ਜਿਹੜਾ ਸਾਨੂੰ ਗਠੀਆ ਹੋਣ ਦੇ ਚਾਂਸਸ ਰਹਿੰਦੇ ਨੇ ਰੂਮੇਟਾਇਡ ਆਰਥਰਾਈਟਸ ਦੇ। ਇਹਦੇ ਲਈ ਆਪਾਂ ਨੂੰ ਐਕਸਰਸਾਈਜ਼ ਕਰਨੀ ਪਏਗੀ, ਕਿਸੇ ਚੰਗੇ ਫਿਜ਼ੀਓਥੈਰੇਪਿਸਟ ਦੇ ਨਾਲ ਜਿਹੜੀ ਸਲਾਹ ਕਰਕੇ। ਜਿਹੜੀ ਟਰਮੈਰਿਕ ਹੈਗੀ ਹੈ ਜੀ, ਹਲਦੀ ਜਿਹਨੂੰ ਕਹਿੰਦੇ ਆਪਾਂ, ਤੇ ਹਲਦੀ, ਅਦਰਕ, ਲਸਣ, ਇਹ ਤਿੰਨੋਂ ਜਿਹੜੇ ਨੇ ਸਾਨੂੰ ਜਿਹੜੇ ਨੇ ਇਹਦੇ ਵਿੱਚ ਕਾਫੀ ਫਾਇਦਾ ਪਹੁੰਚਾਉਂਦੇ ਨੇ। ਇਹਦੇ ਨਾਲ ਸਾਨੂੰ ਜਿਹੜਾ ਉਹ ਅੱਗੇ ਚੱਲ ਕੇ ਮੈਂ ਤੁਹਾਨੂੰ ਦੱਸਾਂਗਾ ਵੀ ਫਾਇਦਾ ਕਿਵੇਂ ਪਹੁੰਚਾਉਂਦੇ ਨੇ। ਇਹ ਤਿੰਨੋਂ ਜਿਹੜੇ ਚੀਜ਼ਾਂ ਹੈਗੀਆਂ ਨੇ, ਸਾਨੂੰ ਇਹਦੇ ਵਿੱਚ ਲੈਣੀਆਂ ਜ਼ਰੂਰੀ ਨੇ ਤੇ ਇਹੀ ਚੀਜ਼ਾਂ ਦੇ ਨਾਲ ਤੁਸੀਂ ਆਪਣਾ ਇਲਾਜ ਕਰ ਸਕਦੇ ਹੋ। ਵੈਸੇ ਕੁਝ ਆਯੁਰਵੈਦਿਕ ਦਵਾਈਆਂ ਵੀ ਹੋਣਗੀਆਂ, ਜਿਹਦੇ 'ਚ ਅਮਰਤਾਦੀ ਜਿਹੜਾ ਗੂਗਲ ਹੈਗਾ, ਕਿਸ਼ੋਰ ਗੂਗਲ ਹੈਗਾ ਤੇ ਇੱਕ ਰਸਤਨਾਦੀ ਕੁਆਥ ਹੈਗਾ। ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਜਿਹਦੇ ਨਾਲ ਤੁਸੀਂ ਆਪਣਾ ਰੂਮੇਟਾਇਡ ਆਰਥਰਾਈਟਸ ਦਾ ਇਲਾਜ ਕਰ ਸਕਦੇ। ਇੱਕ ਗਠੀਏ ਦੀ ਪ੍ਰਕਾਰ ਹੁੰਦੀ ਹੈ ਜੀ ਗਾਊਟ, ਜਿਹਦੇ 'ਚ ਯੂਰਿਕ ਐਸਿਡ ਜਿਹੜਾ ਹੈਗਾ ਉਹਦੇ ਕ੍ਰਿਸਟਲ ਜਮ੍ਹਾਂ ਹੋਣ ਲੱਗ ਜਾਂਦੇ ਨੇ ਤੇ ਦਰਦ ਤੇ ਸੋਜ ਹੁੰਦੀ ਹੈ ਤੇ ਇਹਦੇ ਕਰਕੇ ਵੀ ਜਿਹੜਾ ਸਾਨੂੰ ਜਿਹੜਾ ਦਰਦ ਹੋਣ ਲੱਗ ਜਾਂਦਾ ਜੋੜਾਂ ਦੇ ਵਿੱਚ, ਜੋੜ ਲਾਲ ਹੋਣ ਲੱਗ ਜਾਂਦੇ ਨੇ, ਗਰਮ ਹੁੰਦੇ ਨੇ ਤੇ ਬੁਖਾਰ ਹੋਣ ਲੱਗ ਜਾਂਦਾ ਬੰਦੇ ਨੂੰ। ਤੇ ਯੂਰਿਕ ਇਹਦਾ ਕਾਰਨ ਹੁੰਦਾ, ਯੂਰਿਕ ਐਸਿਡ ਵਧਣ ਲੱਗ ਜਾਂਦਾ ਤੇ ਆਪਾਂ ਇਹਦੇ ਖਾਣ ਪੀਣ ਗਲਤ ਹੁੰਦਾ, ਬਾਡੀ ਦਾ ਅੰਦਰੋਂ ਜਿਹੜਾ ਪ੍ਰੋਟੀਨ ਹੈ ਉਹਦੀ ਮਾਤਰਾ ਵਧਣ ਲੱਗ ਜਾਂਦੀ ਹੈ, ਜਿਹਦੇ ਕਰਕੇ ਪ੍ਰੋਟੀਨ ਆਪਾਂ ਜ਼ਿਆਦਾ ਖਾਂਦੇ ਹਾਂ, ਉਹਦੇ ਕਰਕੇ ਮਾਤਰਾ ਵਧਣ ਲੱਗ ਜਾਂਦੀ ਹੈ। ਕਿਡਨੀ ਦੇ ਵਿੱਚ ਜੇਕਰ ਕਿਸੇ ਨੂੰ ਕੋਈ ਸਮੱਸਿਆ ਹੈਗੀ ਹੈ, ਉਹਦੇ ਕਰਕੇ ਵੀ ਸਾਨੂੰ ਯੂਰਿਕ ਐਸਿਡ ਵੱਧਦਾ, ਜਾਂ ਜੇਕਰ ਯੂਰਿਕ ਐਸਿਡ ਵੱਧ ਰਿਹਾ ਤਾਂ ਉਹ ਇੱਕ ਕਾਰਨ ਜਿਹੜਾ ਉਹ ਦੱਸ ਰਿਹਾ ਕਿ ਤੁਹਾਡੀ ਬਚੋ ਤੁਸੀਂ, ਤੁਹਾਡੀ ਕਿਡਨੀ ਦੇ ਉੱਤੇ ਇਫੈਕਟ ਪੈ ਰਿਹਾ ਤੇ ਤੁਸੀਂ ਕਿਡਨੀ ਦਾ ਆਪਣਾ ਇਲਾਜ ਕਰੋ। ਉਹਦੇ ਲਈ ਆਪਾਂ ਨੂੰ ਕਿਡਨੀ ਜਾਂ ਜਿਹੜਾ ਹੈਗਾ ਉਹਦੇ ਵੱਲ ਜਿਹੜਾ ਪਿਸ਼ਾਬ ਦੇ ਜਿਹੜੀ ਨਾਲੀ ਹੈ ਜਾਂ ਬਲੈਡਰ ਹੈਗਾ, ਉਹਦੇ ਤੇ ਵੀ ਸਾਨੂੰ ਧਿਆਨ ਦੇਣਾ ਪਏਗਾ। ਉਹਦੇ ਕਰਕੇ ਜਿਹੜੇ ਕ੍ਰਿਸਟਲ ਜਿਹੜੇ ਨੇ ਉਹ ਜਮ੍ਹਾਂ ਹੁੰਦੇ ਨੇ, ਉਹ ਕ੍ਰਿਸਟਲ ਜਾ ਕੇ ਆਪਣੇ ਜੋੜਾਂ 'ਚ ਜੰਮਦੇ ਨੇ, ਉਹ ਗੋਡਿਆਂ ਦੇ ਵਿੱਚ ਵੀ ਜੰਮ ਸਕਦੇ ਨੇ। ਉਹਦੇ ਕਰਕੇ ਗਾਊਟ ਹੁੰਦਾ ਜੀ, ਪੈਰਾਂ ਦੀਆਂ ਅੰਗੂਠਿਆਂ ਦੇ ਵਿੱਚ ਜਾ ਕੇ ਅੰਗੂਠੇ ਦੇ ਜੋੜਾਂ ਦੇ ਵਿੱਚ ਜੰਮ ਸਕਦੇ ਨੇ, ਨੀਚੇ ਪੈਰਾਂ ਦੇ ਤਲਿਆਂ ਦੇ ਨੀਚੇ ਜੰਮ ਸਕਦੇ ਨੇ, ਉਹਦੇ ਕਰਕੇ ਸਾਨੂੰ ਪੇਨ ਹੁੰਦੀ ਹੈ। ਇਹਦੇ ਲਈ ਪਾਣੀ ਵੱਧ ਪੀਣਾ ਪਏਗਾ, ਵਜ਼ਨ ਘਟਾਉਣਾ ਪਏਗਾ, ਅਲਕੋਹਲ ਯਾਨੀ ਸ਼ਰਾਬ ਹੈ, ਮਾਸਾਹਾਰੀ ਭੋਜਨ ਸਾਨੂੰ ਜਿਹੜਾ ਉਹ ਘਟਾਉਣਾ ਪਏਗਾ, ਪ੍ਰੋਟੀਨ ਘਟਾਉਣਾ ਪਏਗਾ। ਇੱਕ ਦੋ ਇਲਾਜ ਹੋਰ ਨੇ ਜੀ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਮਿੱਠਾ ਸੋਡਾ ਹੈਗਾ, ਮਿੱਠੇ ਸੋਡੇ ਦੇ ਨਾਲ ਜਿਹੜਾ ਆਪਾਂ ਰਾਤ ਨੂੰ ਅਗਰ ਅੱਧਾ ਕੁ ਚਮਚ ਮਿੱਠਾ ਸੋਡਾ ਲੈ ਕੇ ਪੀ ਕੇ ਸੌਂਦੇ ਹਾਂ ਤੇ ਉਹਦੇ ਨਾਲ ਸਾਡਾ ਯੂਰਿਕ ਐਸਿਡ ਜਿਹੜਾ ਬਾਡੀ ਦਾ ਘਟਦਾ ਹੈਗਾ। ਤੇ ਸਵੇਰੇ ਉੱਠ ਕੇ ਸਾਨੂੰ ਐਪਲ ਸਾਈਡਰ ਵਿਨੇਗਰ ਜਿਹੜਾ ਉਹ 2 ਜਾਂ 3 ਚਮਚ ਨਿੰਬੂ ਪਾ ਕੇ, ਨਮਕ ਪਾ ਕੇ, ਤੇ ਉਹ ਅਗਰ ਆਪਾਂ ਉਹਨੂੰ ਕੰਚ ਦੇ ਗਲਾਸ 'ਚ ਪਾ ਕੇ ਤੇ ਉਹਨੂੰ ਉੱਪਰ ਅਗਰ ਆਪਾਂ ਸਟ੍ਰੋ ਯਾਨੀ ਕਿ ਪਾਈਪ ਦੇ ਨਾਲ ਪੀਂਦੇ ਹਾਂ, ਕਿਉਂਕਿ ਦੰਦ ਖਰਾਬ ਕਰਨ ਦਾ ਖਤਰਾ ਰਹਿੰਦਾ, ਤਾਂ ਉਹ ਫਿਰ ਦੂਜੇ ਦਿਨ ਸਾਡਾ ਜਿਹੜਾ ਸਟਮਕ ਐਸਿਡ ਉਹ ਪੂਰਾ ਹੋ ਜਾਏਗਾ। ਮਿੱਠਾ ਸੋਡਾ ਜਿਹੜਾ ਤੁਹਾਡੇ ਜੋੜਾਂ ਦੇ ਵਿੱਚ ਜਿਹੜਾ ਜੰਮਿਆ ਹੋਇਆ ਕ੍ਰਿਸਟਲ ਹੈਗੇ ਨੇ, ਉਹਨਾਂ ਨੂੰ ਖਤਮ ਕਰ ਦੇਗਾ। ਵੈਸੇ ਆਪਾਂ ਜਿੱਥੇ ਜਿੱਥੇ ਜੋੜਾਂ 'ਚ ਦਰਦ ਹੋ ਰਿਹਾ, ਯੂਰਿਕ ਐਸਿਡ ਜਿਹ 'ਚ ਹੋਇਆ ਹੈ, ਉਸ ਦੇ ਪਾਣੀ ਦੇ ਵਿੱਚ ਯੂਰਿਕ ਆਪਾਂ ਉਹ ਪਾ ਕੇ ਮਿੱਠਾ ਸੋਡਾ ਉਹਨੂੰ ਕੁਛ ਦੇਰ ਡੁਬੋ ਕੇ ਰੱਖਦੇ ਹਾਂ ਤੇ ਉਹਦੇ ਵਿੱਚੋਂ ਵੀ ਸਾਨੂੰ ਆਰਾਮ ਮਿਲਦਾ, ਉਹਦੇ 'ਚ ਵੀ ਕ੍ਰਿਸਟਲ ਜਿਹੜੇ ਸਾਡੇ ਉਹ ਨਿਕਲ ਸਕਦੇ ਹੈਗੇ ਨੇ। ਇਹ ਤਾਂ ਹੋਗਾ ਜੀ ਯੂਰਿਕ ਐਸਿਡ ਦਾ ਕਰਕੇ ਜਿਹੜੇ ਦਰਦ ਹੈਗੇ ਨੇ ਉਹ ਹੁੰਦੇ ਨੇ, ਉਹਦੇ ਕਰਕੇ ਸਾਡਾ ਇਲਾਜ ਹੈ। ਵੈਸੇ ਇਹਦੇ ਆਯੁਰਵੈਦਿਕ ਕੁਛ ਦਵਾਈਆਂ ਵੀ ਹੈਗੀਆਂ ਨੇ, ਗੋਕਸਰਾਦੀ ਗੁੱਗਲ ਹੈਗੀ ਹੈ, ਚੰਦਰਪ੍ਰਭਾ ਵਟੀ ਹੈਗੀ ਹੈ, ਪੁਨਰਵਾਦੀ ਕੁਆਥ ਹੈਗਾ। ਇਹ ਦੋ ਤਿੰਨ ਜਿਹੜੀਆਂ ਚੀਜ਼ਾਂ ਨੇ, ਇਹਦੇ ਜਿਹੜਾ ਹੈਗਾ ਗਾਊਟ ਦੇ ਇਲਾਜ ਵਾਸਤੇ ਜਿਹੜਾ ਸਾਨੂੰ ਕਾਫੀ ਫਾਇਦਾ ਮਿਲਦਾ। ਇੱਕ ਸ਼ਾਇਦ ਇੱਕ ਯੂਰਮਟ ਹੈ, ਇਹ ਜਿਹੜਾ ਆਰਥਰਾਈਟਸ ਦਾ ਇੱਕ ਕਿਸਮ ਹੁੰਦੀ ਹੈ ਜੀ, ਸੋਰੀਆਸਿਸ ਆਰਥਰਾਈਟਸ। ਇਹ ਵੀ ਇੱਕ ਗਠੀਏ ਦੀ ਜਿਹੜੀ ਕਿਸਮ ਹੈਗੀ ਆ, ਜਿਹਦੇ 'ਚ ਸਕਿਨ ਦੀ ਸੋਰੀਆਸਿਸ ਜਿਹੜੀ ਬਿਮਾਰੀ ਆ, ਇਹ ਜੋੜਾਂ ਨੂੰ ਪ੍ਰਭਾਵਿਤ ਕਰਦੀ ਹੈ, ਜੋੜਾਂ 'ਚ ਸੋਜ ਆ ਜਾਂਦਾ, ਦਰਦ ਹੋਣ ਲੱਗ ਜਾਂਦਾ। ਤੇ ਇਹਦੇ ਲੱਛਣ ਨੇ ਜੀ, ਜਿਹੜੀ ਸਕਿਨ ਦੀ ਸੋਰੀਆਸਿਸ ਹੈ, ਯਾਨੀ ਕਿ ਜੇ ਆਪਾਂ ਕਿਸੇ ਨੂੰ ਦੱਦਾਂ ਹੋਣ ਲੱਗ ਗਈਆਂ ਜਾਂ ਕਿਸੇ ਦੇ ਗੋਲ ਗੋਲ ਨਿਸ਼ਾਨ ਪੈਣ ਲੱਗ ਗਏ, ਇਸ ਤਰ੍ਹਾਂ ਦੇ ਸੋਰੀਆਸਿਸ ਦੇ ਜਿਹੜੇ ਇਹਦੇ 'ਚ ਲੱਛਣ ਹੁੰਦੇ ਨੇ। ਜੋੜਾਂ 'ਚ ਇਹਦੇ ਨਾਲ ਸੋਜ ਆਉਣ ਲੱਗ ਜਾਂਦੀ ਹੈ, ਜੋੜਾਂ ਦੀ ਜਿਹੜੀ ਗਤੀਵਿਧੀ ਹੈ ਉਹਦੇ 'ਚ ਜਿਹੜਾ ਉਹ ਘੱਟ ਜਾਂਦੀ ਹੈਗੀ ਹੈ, ਤੇ ਟੈਨਸ਼ਨ ਵੀ ਇਹਦਾ ਇੱਕ ਕਾਰਨ ਬਣਦੀ ਹੈਗੀ ਆ। ਇਹਦੇ ਘਰੇਲੂ ਇਲਾਜ ਨੇ ਜੀ, ਉਹੀ ਜਿੱਦਾਂ ਮੈਂ ਗੱਲ ਕੀਤੀ ਹੈਗੀ ਜੀ, ਅਦਰਕ, ਹਲਦੀ, ਲਸਣ, ਇਹ ਜਿਹੜੇ ਇਹਦੇ ਘਰੇਲੂ ਇਲਾਜ ਨੇ। ਤੇ ਤਣਾਅ ਸਾਨੂੰ ਘਟਾਉਣਾ ਪਏਗਾ, ਜਿਹੜੀ ਸਕਿਨ ਦੀ ਸਾਨੂੰ ਦੇਖਭਾਲ ਕਰਨੀ ਪਏਗੀ, ਉਹਦੇ ਵਾਸਤੇ ਵੀ ਕੁਝ ਚੀਜ਼ਾਂ ਸਕਿਨ ਦੇ ਦੇਖਭਾਲ ਵਾਸਤੇ ਵੀ ਸਾਨੂੰ ਜਿਹੜੀਆਂ ਨੇ ਉਹ ਯੂਜ਼ ਕਰਨੀਆਂ ਪੈਣਗੀਆਂ। ਵੈਸੇ ਅਦਰਕ, ਲਸਣ ਤੇ ਇਸ ਤੋਂ ਇਲਾਵਾ ਹਲਦੀ, ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਇਹ ਹਰੇਕ ਚੀਜ਼ ਦੇ ਵਿੱਚ ਸਾਨੂੰ ਇਹਦੇ ਵਿੱਚ ਫਾਇਦਾ ਦੇਣਗੀਆਂ। ਸੋਰਾਇਸਿਸ ਨਾਸ਼ਕ ਚੂਰਨ ਜਿਹੜਾ ਇੱਕ ਆਯੁਰਵੈਦਿਕ ਉਹਦੇ 'ਚ ਆਉਂਦਾ ਹੈਗਾ ਜੀ, ਯੋਗਰਾਜ ਗੁੱਗਲ ਆਉਂਦੀ ਹੈ ਜੀ, ਉਹਦੇ ਨਾਲ ਵੀ ਸਾਨੂੰ ਜਿਹੜਾ ਇਹਦੇ ਵਿੱਚ ਕਾਫੀ ਫਾਇਦਾ ਮਿਲੇਗਾ। ਇਸ ਤੋਂ ਇਲਾਵਾ ਜੀ ਇੱਕ ਆਉਂਦਾ ਹੈਗਾ ਜੀ ਐਂਕਲੋਜ਼ਿੰਗ ਸਪਾਂਡੋਲਾਈਟਸ। ਐਂਕਲੋਜ਼ਿੰਗ ਸਪਾਂਡੋਲਾਈਟਸ ਜਿਹੜਾ ਹੈਗਾ, ਇਹ ਵੀ ਇੱਕ ਗਠੀਏ ਦੀ ਜਿਹੜੀ ਪ੍ਰਕਾਰ ਹੈਗੀ ਆ। ਇਹਦੇ ਨਾਲ ਰੀੜ੍ਹ ਦੀ ਹੱਡੀ ਜਿਹੜੀ ਆ ਉਹ ਇਨਸਾਨ ਦੀ ਜੁੜ ਜਾਂਦੀ ਹੈ ਤੇ ਦਰਦ ਤੇ ਸੋਜ ਹੁੰਦਾ ਹੈਗਾ। ਇਹਦੇ 'ਚ ਗੋਡੇ ਦੇ ਉੱਤੇ ਵੀ ਫਰਕ ਪੈਂਦਾ। ਇਹਦੇ ਲੱਛਣ ਨੇ ਜੀ, ਰੀੜ੍ਹ ਦੀ ਹੱਡੀ 'ਚ ਦਰਦ ਤੇ ਸੋਜ ਹੁੰਦਾ, ਰੀੜ੍ਹ ਦੀ ਹੱਡੀ ਦਾ ਜੁੜਨ ਲੱਗ ਜਾਂਦੀ ਹੈ, ਸੀਨੇ 'ਚ ਦਰਦ ਹੁੰਦਾ, ਜੋੜਾਂ 'ਚ ਜਿਹੜਾ ਇਹਦੇ ਨਾਲ ਦਰਦ ਹੋਣ ਲੱਗ ਜਾਂਦਾ।
ਆਟੋਇਮਿਊਨ ਡਿਸਆਰਡਰ ਹੈ ਜੀ, ਇਹ ਵੀ ਇੱਕ ਕਿਸਮ ਦਾ ਟੈਨਸ਼ਨ ਦੇ ਕਾਰਨ ਵੀ ਹੋ ਸਕਦਾ ਹੈ। ਇਹਦੇ ਨਾਲ ਜਿਹੜੀਆਂ ਜੋੜ ਆਕੜ ਜਾਂਦੇ ਨੇ, ਦਰਦ ਹੁੰਦਾ, ਸੋਜ ਹੁੰਦੀ ਹੈ ਜੀ। ਇਹਦੇ ਘਰੇਲੂ ਇਲਾਜ ਹੈਗੇ ਨੇ ਜੀ, ਐਕਸਰਸਾਈਜ਼, ਹਲਦੀ, ਅਦਰਕ, ਲਸਣ, ਇਹ ਇਹਦੇ ਘਰੇਲੂ ਇਲਾਜ ਨੇ ਜੀ। ਡੇਲੀ ਦੀ ਡੇਲੀ ਆਪਾਂ ਖਾਣੇ ਆ। ਵੈਸੇ ਹਲਦੀ, ਲਸਣ ਤੇ ਅਦਰਕ, ਜੇਕਰ ਕੱਚੀ ਹਲਦੀ ਹੈ ਉਸ ਨੂੰ ਆਪਾਂ ਖਾ ਸਕਦੇ ਹਾਂ। ਹਲਦੀ ਨੂੰ ਜਿਹੜੇ ਵੈਸੇ ਜੇ ਹਲਦੀ ਤੁਸੀਂ ਯੂਜ਼ ਕਰੋਗੇ ਤਾਂ ਉਹਦੇ ਵਾਸਤੇ ਤੁਸੀਂ ਲੱਕਾਡੋਂਗ ਟਰਮੈਰਿਕ ਜਿਹੜੀ ਹੈਗੀ ਆ ਉਹ ਯੂਜ਼ ਕਰਨ ਦੀ ਜਿਹੜੀ ਸਲਾਹ ਜਿਹੜੀ ਅਕਸਰ ਜਿਹੜੀ ਆਯੁਰਵੇਦ ਦੇ ਵਿੱਚ ਦਿੱਤੀ ਜਾਂਦੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜੇ ਲਸਣ ਹੈ ਜੀ, ਉਹ ਤੁਸੀਂ ਜਿਹੜਾ ਆਪਾਂ ਉਹ ਸ਼ਹਿਦ ਦੇ ਵਿੱਚ ਜੇਕਰ ਉਸ ਨੂੰ ਫਰਮੈਂਟ ਕਰਕੇ ਲੈਂਦੇ ਹੈਗੇ ਆ, ਲਸਣ ਤੇ ਅਦਰਕ ਤੇ ਨਾਲ ਕਾਲੀ ਮਿਰਚ, ਜੇਕਰ ਆਪਾਂ ਤਿੰਨੋਂ ਚੀਜ਼ਾਂ ਨੂੰ ਸ਼ਹਿਦ ਦੇ ਵਿੱਚ ਪਾ ਕੇ ਤੇ ਇਸ ਨੂੰ 15 ਦਿਨ ਹਰ ਰੋਜ਼ ਧੁੱਪ ਲਵਾ ਕੇ ਤੇ ਅੰਦਰ ਰੱਖ ਲੈਣਾ, ਧੁੱਪ ਲਵਾ ਕੇ ਅੰਦਰ ਰੱਖ ਲੈਣਾ। 15 ਕੁ ਦਿਨ ਬਾਅਦ ਜਦੋਂ ਇਸ ਨੂੰ ਜਿਹੜਾ ਇਹ ਬਰਾਊਨ ਜਿਹੇ ਕਲਰ ਦਾ ਹੋਣ ਲੱਗ ਜਾਂਦਾ, ਫਿਰ ਇੱਕ ਇੱਕ ਜਿਹੜੀ ਆਪਾਂ ਪੀਸ ਜਿਹੜਾ ਇਹਦਾ ਆਪਾਂ ਰੋਜ਼ ਅਗਰ ਆਪਾਂ ਖਾਂਦੇ ਹਾਂ ਤੇ ਇਹਦੇ ਨਾਲ ਆਪਾਂ ਨੂੰ ਇੱਕ ਦੇ ਬਜਾਏ ਕਈ ਗੁਣਾ ਫਾਇਦੇ ਹੋਣ ਲੱਗ ਜਾਣਗੇ। ਤੇ ਇਹ ਗਠੀਏ ਨੂੰ ਜਾਂ ਜੋੜਾਂ ਦੇ ਦਰਦ ਨੂੰ ਜਾਂ ਜਿਹੜੇ ਗੋਡੇ ਦੇ ਦਰਦ ਨੂੰ ਜਿਹੜਾ ਇਹ ਰਾਮਬਾਣ ਜਿਹੜਾ ਇਹਦਾ ਫਾਇਦਾ ਦੇਗਾ। ਇਸ ਤੋਂ ਇਲਾਵਾ ਆਪਾਂ ਹਲਦੀ ਵੀ ਇਸ ਦੇ ਨਾਲ ਯੂਜ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਹਲਦੀ ਨੂੰ ਕਿਸ ਤਰ੍ਹਾਂ ਲੈਣਾ, ਲਸਣ ਨੂੰ ਕਿਸ ਤਰ੍ਹਾਂ ਲੈਣਾ, ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਅੱਗੇ ਵੀ ਜਾ ਕੇ ਦੱਸਦਾ ਹੈਗਾ। ਇਸ ਤੋਂ ਇਲਾਵਾ ਅਮਰਤਾਦੀ ਗੁੱਗਲ ਜਿਹੜਾ ਹੈਗਾ, ਕਿਸ਼ੋਰ ਗੁੱਗਲ ਹੈਗਾ, ਰਸਤਨਾਦੀ ਕਵਾਥ ਜਿਹੜਾ ਹੈਗਾ, ਇਹ ਵੀ ਜਿਹੜਾ ਸਾਨੂੰ ਗੋਡਿਆਂ ਦੇ ਦਰਦ ਤੇ ਗਠੀਏ ਦੇ ਵਿੱਚ ਜਿਹੜਾ ਸਾਨੂੰ ਫਾਇਦਾ ਦਿੰਦਾ ਹੈਗਾ। ਇਸ ਤੋਂ ਇਲਾਵਾ ਗਠੀਏ ਦੇ ਜਿਹੜੇ ਕਾਰਨ ਨੇ, ਉਮਰ ਵਧਣਾ, ਵਜ਼ਨ ਵਧਣਾ, ਜੋੜਾਂ ਦੇ ਵਿੱਚ ਜਿਹੜਾ ਇਹਦਾ ਇਸਤੇਮਾਲ ਘੱਟ ਕਰਨਾ, ਜੈਨੇਟਿਕਸ ਜਿਹੜੇ ਇਹਦੀਆਂ ਪ੍ਰੋਬਲਮ ਹੁੰਦੀਆਂ ਨੇ ਜੀ, ਆਟੋਇਮਿਊਨ ਡਿਸਆਰਡਰ ਹੁੰਦਾ, ਸੱਟ ਜਾਂ ਦੁਰਘਟਨਾ ਦੇ ਕਾਰਨ ਵੀ ਜਿਹੜਾ ਇਹਦਾ ਜਿਹੜਾ ਨੁਕਸਾਨ ਹੋਣ ਲੱਗ ਜਾਂਦਾ ਹੈਗਾ। ਵੈਸੇ ਇਸ ਤੋਂ ਇਲਾਵਾ ਜੋੜਾਂ ਦੀ ਜਿਹੜੀ ਸੋਜ ਹੈ, ਉਹਦੇ ਕਾਰਨ ਜਿਹੜੇ ਨੇ ਕਈ ਹੋਰ ਵੀ ਹੋ ਸਕਦੇ ਨੇ ਜੀ। ਗੋਡਿਆਂ ਦੇ ਜਿਹੜੇ ਦਰਦ ਹੈਗਾ, ਚੱਲਣ ਖਰਨ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ, ਸੋਜਣ ਦੇ ਨਾਲ ਗੋਡੇ ਲਾਲ ਹੋ ਜਾਂਦੇ ਨੇ, ਜਿਹੜੀਆਂ ਸਾਡੇ ਜਿਹੜੇ ਜੋੜ ਨੇ ਉਹ ਲਾਲ ਹੋਣ ਲੱਗ ਜਾਂਦੇ ਨੇ, ਇਹ ਗਰਮ ਹੋਣ ਲੱਗ ਜਾਂਦੇ ਨੇ, ਤੁਰਨ ਫਿਰਨ ਜਾਂ ਪੌੜੀਆਂ ਚੜ੍ਹਨ ਜਾਂ ਜਿੱਦਾਂ ਜਿਹੜੇ ਜਿਹੜੇ ਪਹਿਲਾਂ ਚੀਜ਼ਾਂ ਦੱਸੀਆਂ ਨੇ, ਉਹਦੇ ਕਰਕੇ ਵੀ ਸਾਨੂੰ ਜਿਹੜਾ ਉਹ ਇੱਕ ਲੱਛਣ ਨੇ ਸਾਨੂੰ ਪਤਾ ਲੱਗ ਜਾਂਦਾ ਹੈਗਾ। ਇਹਦੇ ਘਰੇਲੂ ਇਲਾਜ ਨੇ ਜੀ, ਗਰਮ ਤੇ ਠੰਡਾ ਸੇਕ ਹੈ ਜੀ। ਗੋਡਿਆਂ ਨੂੰ ਆਰਾਮ ਦੇਣ ਲਈ ਠੰਡਾ ਜਿਹੜਾ ਉਹ ਸੇਕ ਦੇ ਸਕਦੇ ਹਾਂ। ਠੰਡਾ ਜਿਹੜਾ ਬਾਜ਼ਾਰੋਂ ਉਹ ਪੈਡ ਮਿਲਦੇ ਨੇ ਜੀ, ਕੋਲਡ ਪੈਡ, ਹੀਟ ਪੈਡ, ਉਹਦੇ ਨਾਲ ਆਪਾਂ ਨੂੰ ਸੇਕ ਦੇ ਸਕਦੇ ਹਾਂ।
ਐਕਸਰਸਾਈਜ਼ ਕਰਨੀ ਹੈ, ਜੇਕਰ ਕਿਸੇ ਨੂੰ ਕਰਨੀ ਹੈ ਤਾਂ ਉਹ ਕਿਸੇ ਫਿਜ਼ੀਓਥੈਰੇਪਿਸਟ ਜਾਂ ਕਿਸੇ ਐਕਸਪਰਟ ਦੇ ਨਾਲ ਸਲਾਹ ਕਰਕੇ ਕਰਨੀ ਹੈ। ਵੈਸੇ ਸਾਈਕਲਿੰਗ ਜਾਂ ਤੈਰਨ ਦੀ ਸਲਾਹ ਜਿਹੜੀ ਹੈ, ਉਹ ਤੈਰਾਕੀ ਦੀ ਸਲਾਹ ਜਿਹੜੀ ਹੈ, ਉਹ ਜ਼ਿਆਦਾਤਰ ਜਿਹੜੇ ਦਿੰਦੇ ਹੈਗੇ ਨੇ। ਵਜ਼ਨ ਘਟਾਉਣਾ ਪਏਗਾ ਜੀ ਆਪਾਂ ਨੂੰ, ਅਤੇ ਇਸ ਤੋਂ ਇਲਾਵਾ ਤੇਲ ਜਿਹੜੇ ਹੈਗੇ ਨੇ, ਉਹ ਕੁਛ ਤੇਲ ਨੇ, ਉਹਨਾਂ ਦੀ ਮਾਲਿਸ਼ ਜਿਹੜੀ ਕਰਨ ਦੇ ਨਾਲ ਜਕੜਨ ਅਤੇ ਦਰਦ ਅਤੇ ਸੋਜ ਜਿਹੜੀ ਉਹ ਘਟਦੀ ਹੈਗੀ ਹੈ। ਤੇਲਾਂ ਦੇ ਵਿੱਚ ਵਾਤਨਾਸ਼ਕ ਤੇਲ ਜਿਹੜਾ ਇੱਕ ਬੜਾ ਬਾਕਮਾਲ ਜਿਹੜਾ ਅਸਰ ਕਰਦਾ ਹੈਗਾ। ਆਯੁਰਵੈਦਿਕ ਉਪਚਾਰ ਇਲਾਜ ਜਿਹੜੇ ਹੈਗੇ ਨੇ, ਇਹਦੇ ਵਿੱਚ ਯੋਗ, ਪ੍ਰਾਣਾਯਾਮ ਅਤੇ ਹਰਬਲ ਦਵਾਈਆਂ ਵੀ ਸਾਨੂੰ ਇਹਦੇ ਵਿੱਚ ਕਾਫੀ ਫਰਕ ਜਿਹੜੀਆਂ ਪਾਉਂਦੀ ਹੈਗੀਆਂ। ਅਜਵਾਇਣ ਅਤੇ ਸਰ੍ਹੋਂ ਦੇ ਤੇਲ ਦੀ ਜਿਹੜੀ ਜੇਕਰ ਮਿਲਾ ਕੇ ਮਾਲਿਸ਼ ਕਰਦੇ ਹਾਂ, ਉਹਦੇ ਨਾਲ ਸਾਨੂੰ ਫਾਇਦਾ ਹੁੰਦਾ ਜੀ। ਗੁੜ ਅਤੇ ਹਲਦੀ ਦਾ ਜੇਕਰ ਆਪਾਂ ਪੇਸਟ ਬਣਾ ਕੇ ਆਪਾਂ ਜੋੜਾਂ ਇੱਕ ਗੋਡੇ ਦੇ ਉੱਤੇ ਲਗਾਉਂਦੇ ਹਾਂ, ਉਹਦੇ ਨਾਲ ਸਾਨੂੰ ਫਾਇਦਾ ਹੁੰਦਾ। ਗਰਮ ਦੁੱਧ ਦੇ ਵਿੱਚ ਜੇਕਰ ਹਲਦੀ ਮਿਲਾ ਕੇ, ਵੈਸੇ ਤਾਂ ਦੁੱਧ ਨੂੰ ਜਿਹੜਾ ਉਹ ਮਨ੍ਹਾ ਕਰਦੇ ਹੈਗੇ ਆ, ਪਰ ਜੇਕਰ A2 ਗਾਂ ਦਾ ਜੇਕਰ ਦੁੱਧ ਆਪਾਂ ਨੂੰ ਮਿਲਦਾ ਤਾਂ ਗਰਮ ਦੁੱਧ ਦੇ ਵਿੱਚ ਹਲਦੀ ਮਿਲਾ ਕੇ ਜੇਕਰ ਪੀਂਦੇ ਹਾਂ, ਲੱਕਾਡੋਂਗ ਟਰਮੈਰਿਕ, ਤਾਂ ਉਹ ਸਾਨੂੰ ਜਿਹੜਾ ਕਾਫੀ ਫਾਇਦਾ ਦਿੰਦਾ। ਲੂਣ ਅਤੇ ਸਰ੍ਹੋਂ ਦਾ ਤੇਲ ਮਿਲਾ ਕੇ ਜੇਕਰ ਮਾਲਿਸ਼ ਕਰਦੇ ਹਾਂ ਤਾਂ ਉਹ ਵੀ ਗੋਡਿਆਂ ਨੂੰ ਜਿਹੜਾ ਕਾਫੀ ਫਾਇਦਾ ਦਿੰਦਾ। ਹੁਣ ਇਹ ਲਸਣ ਜਿਹੜਾ ਉਹ ਕਿੱਦਾਂ ਸਾਡੀ ਉਹਦੇ 'ਚ ਗੋਡਿਆਂ ਦੇ ਦਰਦ 'ਚ ਸਾਨੂੰ ਫਾਇਦਾ ਪਹੁੰਚਾ ਸਕਦਾ। ਲਸਣ 'ਚ ਅਜਿਹੇ ਕਈ ਜਿਹੜੇ ਨੇ ਉਹ ਗੁਣ ਹੁੰਦੇ ਨੇ ਜਿਹੜੇ ਕਿ ਗਠੀਏ ਦੇ ਵਿੱਚ ਵੀ ਫਾਇਦਾ ਦਿੰਦੇ ਹੈਗੇ ਨੇ, ਕਿਉਂਕਿ ਇਹਦੇ 'ਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਨੇ ਜੀ, ਸੋਜ ਘਟਾਉਣ ਦੇ। ਐਂਟੀ ਇਨਫਲੇਮੇਸ਼ਨ ਹੁੰਦੀ ਹੈ ਸੋਜ, ਐਂਟੀ ਇਨਫਲੇਮੇਟਰੀ ਹੁੰਦੀ ਹੈ ਵੀ ਸੋਜ ਘਟਾਉਣ ਵਾਲੇ ਗੁਣ, ਇਹਦੇ 'ਚ ਸੋਜ ਘਟਾਉਣ ਦੇ ਵਿੱਚ ਸਾਨੂੰ ਫਾਇਦਾ ਹੁੰਦਾ ਹੈ। ਐਂਟੀ ਆਕਸੀਡੈਂਟ ਹੁੰਦਾ ਜੀ ਇਹ, ਜਿਹੜੇ ਫਰੀ ਰੈਡੀਕਲਸ ਹੁੰਦੇ ਨੇ, ਜਿਹਨੂੰ ਮੁਕਤ ਕਣ ਕਹਿੰਦੇ ਹੈਗੇ ਆ, ਉਹਨਾਂ ਨੂੰ ਜਿਹੜੇ ਉਹ ਖਤਮ ਕਰਨ ਦੇ ਵਿੱਚ ਜਿਹੜਾ ਇਹ ਫਾਇਦਾ ਦਿੰਦਾ ਜੀ। ਜੇਕਰ ਆਪਾਂ ਲਸਣ ਗੱਲ ਕਰੀਏ, ਜੋੜਾਂ ਦੇ ਹੁਣ ਨੁਕਸਾਨ ਨੂੰ ਜਿਹੜਾ ਉਹ ਠੀਕ ਕਰਦਾ। ਦਰਦ ਨਿਵਾਰਕ ਗੁਣ ਹੁੰਦੇ ਨੇ, ਪੇਨ ਕਿਲਰ ਜਿਹੜੇ ਇਹਦੇ ਵਿੱਚ ਗੁਣ ਪਾਏ ਜਾਂਦੇ ਨੇ ਜੀ। ਅਤੇ ਲਸਣ ਦੇ ਵਿੱਚ ਦੀ ਗੱਲ ਕਰ ਰਹੇ ਹਾਂ, ਇਹ ਦਰਦ ਨੂੰ ਘਟਾਉਂਦਾ ਹੈਗਾ ਜੀ। ਗਠੀਆ ਜੇ ਇਹਨਾਂ ਲੋਕਾਂ ਨੂੰ ਹੋਇਆ ਤਾਂ ਉਹਨਾਂ ਲੋਕਾਂ ਨੂੰ ਲਸਣ ਦੀ ਚਾਹ ਬਣਾ ਕੇ ਜੇਕਰ ਪੀਂਦੇ ਹੈਗੇ ਨਾ, ਜਿਹੜਾ ਪਾਣੀ ਦੇ ਵਿੱਚ ਲਸਣ ਪਾ ਕੇ ਇਸ ਨੂੰ ਉਬਾਲ ਕੇ ਅਤੇ ਲਸਣ ਦੀ ਜੇਕਰ ਚਾਹ ਬਣਾ ਕੇ ਪੀਂਦੇ ਆ ਤਾਂ ਉਹਦੇ ਨਾਲ ਜਿਹੜਾ ਇਹਨਾਂ ਨੂੰ ਕਾਫੀ ਫਾਇਦਾ ਮਿਲਦਾ। ਲਸਣ ਦਾ ਤੇਲ ਬਣਾ ਕੇ ਜੇਕਰ ਜੋੜਾਂ 'ਤੇ ਸੋਜੇ ਹੋਈ ਵਾਲੀ ਜਗ੍ਹਾ 'ਤੇ ਲਗਾਇਆ ਜਾਂਦਾ ਤਾਂ ਉਸ ਦੇ ਵਿੱਚ ਇਹਨਾਂ ਨੂੰ ਬਾਕਮਾਲ ਫਾਇਦਾ ਮਿਲੇਗਾ ਜੀ। ਲਸਣ ਨੂੰ ਜੇਕਰ ਖਾਣੇ ਦੇ ਵਿੱਚ ਮਿਲਾ ਕੇ, ਯਾਨੀ ਕਿ ਸਬਜ਼ੀ ਦੇ ਵਿੱਚ ਮਿਲਾ ਕੇ ਆਪਾਂ ਖਾਂਦੇ ਹੈਗੇ ਹਾਂ, ਜਾਂ ਫਿਰ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਸ਼ਹਿਦ ਦੇ ਵਿੱਚ ਫਰਮੈਂਟ ਕਰਕੇ ਆਪਾਂ ਖਾਂਦੇ ਹਾਂ, ਤਾਂ ਗਠੀਆ ਜਾਂ ਹੋਰ ਜੋੜਾਂ ਦੇ ਦਰਦ ਜਾਂ ਗੋਡਿਆਂ ਦੇ ਦਰਦ ਦੇ ਵਿੱਚ ਬਾਕਮਾਲ ਜਿਹੜੇ ਇਹਦੇ ਰਿਜ਼ਲਟ ਵੇਖਣ ਨੂੰ ਮਿਲੇ ਹੈਗੇ ਨੇ। ਲਸਣ ਦੇ ਸਪਲੀਮੈਂਟ ਵੀ ਬਾਜ਼ਾਰ ਦੇ ਵਿੱਚ ਮਿਲਦੇ ਹੈਗੇ ਨੇ ਜੀ, ਇਹ ਵੀ ਤੁਸੀਂ ਇਸ ਨੂੰ ਵੀ ਯੂਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਹਲਦੀ ਦੇ ਸਪਲੀਮੈਂਟਸ ਵੀ ਮਿਲਦੇ ਨੇ, ਕੁਰਕੁਮਿਨ ਪਲੱਸ ਜਿਹੜਾ, ਉਹ ਜੇਕਰ ਤੁਸੀਂ ਚਾਹੋਗੇ ਤੇ ਸਾਡੇ ਕੋਲ ਵੀ ਹੁੰਦੇ ਨੇ, ਉਹ ਵੀ ਜਿਹੜੇ ਇੱਕ ਬਾਕਮਾਲ ਫਾਇਦਾ ਦਿੰਦੇ ਹੈਗੇ ਨੇ ਜੀ। ਲਸਣ ਦੇ ਫਾਇਦੇ ਜਿਹੜੇ ਹੈਗੇ, ਸੋਜ ਘਟਾਉਂਦਾ ਜੀ, ਦਰਦ ਘਟਾਉਂਦਾ, ਜੋੜਾਂ ਨੂੰ ਨੁਕਸਾਨ ਹੋਣ ਤੋਂ ਬਚਾਉਂਦਾ ਤੇ ਇਮਿਊਨ ਸਿਸਟਮ ਨੂੰ ਜਿਹੜਾ ਉਹ ਜਿਹੜਾ ਬੜੀ ਮਜ਼ਬੂਤੀ ਦੇ ਨਾਲ ਇਸ ਨੂੰ ਮਜ਼ਬੂਤ ਕਰਦਾ ਹੈਗਾ। ਇਸ ਤੋਂ ਇਲਾਵਾ ਜੀ ਸੋਜ ਨੂੰ ਦੇ ਵਿੱਚ ਜਿਨ੍ਹਾਂ ਨੂੰ ਲੋਕਾਂ ਨੂੰ ਹੈਗਾ ਤਾਂ ਉਹਨਾਂ ਨੂੰ ਇਹ ਜਿਹੜੀ ਸਲਾਹ ਦਿੱਤੀ ਜਾਂਦੀ ਹੈਗੀ ਆਯੁਰਵੈਦਿਕ ਐਕਸਪਰਟਾਂ ਦੇ ਅਨੁਸਾਰ ਕਿ ਇਸ ਨੂੰ ਫਰਮੈਂਟਡ ਜਿਹੜਾ ਲਸਣ ਹੈਗਾ, ਜਿਹੜਾ ਸ਼ਹਿਦ ਦੇ ਵਿੱਚ ਮਿਕਸ ਕਰਕੇ ਆਪਾਂ ਲੈਂਦੇ ਹਾਂ, ਤਾਂ ਉਹਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਜਿਹੜਾ ਇਸ ਚੀਜ਼ ਦਾ ਫਾਇਦਾ ਮਿਲਦਾ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਸ਼ੇਅਰ ਕਰੋ ਜੀ। ਜਿੰਨਾ ਜ਼ਿਆਦਾ ਸ਼ੇਅਰ ਕਰੋਗੇ, ਕਿਸੇ ਨਾ ਕਿਸੇ ਨੂੰ ਵੀਡੀਓ ਜ਼ਰੂਰ ਪਸੰਦ ਆਏਗੀ ਤੇ ਜੇਕਰ ਕਿਸੇ ਇੱਕ ਇਨਸਾਨ ਨੇ ਵੀ ਇਸ ਵੀਡੀਓ ਨੂੰ ਦੇਖਿਆ ਤੇ ਉਸ ਨੂੰ ਫਾਇਦਾ ਹੋਇਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ ਪੰਜਾਬ, ਫੇਸਬੁੱਕ ਪੇਜ ਨਿਊਜ਼ ਏਸ਼ੀਆ ਪੰਜਾਬੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।